ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK ACADEMY PUNJAB ਤੇ। ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜੋ ਕਿ ਆਪਣੀ ਇੱਕ ਗਾਈਡੈਂਸ ਵੀਡੀਓ ਦੀ ਆਪਾਂ ਪਲੇਲਿਸਟ ਤਿਆਰ ਕੀਤੀ ਆ, ਜਿਹਦੇ ਵਿੱਚ ਕਿ ਬਹੁਤ ਸਾਰੇ ਦੋਸਤਾਂ ਦੇ ਮੈਸੇਜ ਆਉਂਦੇ ਨੇ ਕਿ ਹਰੇਕ ਸਬਜੈਕਟ ਨਾਲ ਰਿਲੇਟਡ ਉਹਨਾਂ ਦੇ ਅਲੱਗ-ਅਲੱਗ ਸਵਾਲ ਹੁੰਦੇ ਨੇ ਕਿ ਅਸੀਂ ਕੋਈ ਫ੍ਰੀ ਤੇ ਜਿਹੜੇ YouTube channel ਜਾਂ PDF ਜਾਂ ਕਿਹੜੀ ਬੁੱਕ ਲਿਸਟ Follow ਕਰੀਏ, ਜਾਂ ਕਿਹੜੇ ਅਸੀਂ ਮਤਲਬ ਕਿ ਜੇਕਰ ਕੋਈ Paid course ਵਧੀਆ ਵਾ ਤਾਂ ਅਸੀਂ Paid course ਦੇ ਵਿੱਚ ਐਨਰੋਲ ਕਰਕੇ ਆਪਣੀ ਵਧੀਆ ਤਰੀਕੇ ਨਾਲ ਤਿਆਰੀ ਅੱਗੇ ਵਧਾ ਸਕੀਏ ਅਤੇ ਜ਼ਿਆਦਾ ਸਾਡਾ ਟਾਈਮ ਖਰਾਬ ਨਾ ਹੋਵੇ। ਸੋ ਇਸੇ ਲਈ ਅਲੱਗ-ਅਲੱਗ ਸਬਜੈਕਟ ਦੀ ਇੱਕ ਇੱਕ ਵੀਡੀਓ ਛੋਟੀ ਛੋਟੀ 5-5 10-10 ਮਿੰਟ ਦੀ ਆਪਾਂ ਬਣਾਇਆ ਕਰਾਂਗੇ, ਜਿਹਦੇ ਵਿੱਚ ਕਿ ਆਪਾਂ ਹਰੇਕ ਸਬਜੈਕਟ ਨੂੰ ਡਿਟੇਲ 'ਚ ਕਰਾਂਗੇ। ਹੁਣ ਇਹਦਾ ਫਾਇਦਾ ਇਹ ਆ ਕਿ ਜਿਹੜੇ ਬੱਚਿਆਂ ਨੇ ਮੰਨ ਲਓ ਕਿ ਸਿਰਫ ਪੋਲਿਟੀ ਬਾਰੇ ਮਤਲਬ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਹਾਂਜੀ ਪੋਲਿਟੀ ਲਈ ਕੀ ਕੀ Follow ਕਰਨਾ ਜਾਂ ਹਿਸਟਰੀ ਲਈ ਕੀ Follow ਕਰਨਾ, ਕਰੰਟ ਅਫੇਅਰ ਲਈ, ਮੈਥ ਲਈ, ਰੀਜ਼ਨਿੰਗ ਲਈ, ਉਹ ਸਿਰਫ ਉਹੀ ਵੀਡੀਓ ਦੇਖ ਸਕਦੇ ਨੇ, ਬਾਕੀਆਂ ਦੇ ਵਿੱਚ ਉਹਨਾਂ ਦਾ ਟਾਈਮ ਖਰਾਬ ਨਹੀਂ ਹੋਏਗਾ। ਹੁਣ ਜੀ ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਵਾ, ਪਹਿਲੀ ਗੱਲ ਤਾਂ ਜੀ ਇਹ ਪੰਜਾਬ ਪੁਲਿਸ ਤੇ PSSB ਦੇ ਕਿਸੇ ਪੰਜਾਬ ਦੇ ਪੇਪਰ ਲਈ ਵੀ ਮਹੱਤਵਪੂਰਨ ਰਹੇਗੀ, ਠੀਕ ਆ, ਉਹਦੇ ਬਾਰੇ ਹੀ ਆਪਾਂ ਇਹਦੇ ਵਿੱਚ ਜ਼ਿਕਰ ਕਰਾਂਗੇ। ਹੁਣ ਅੱਜ ਦਾ ਜਿਹੜਾ ਆਪਣਾ ਹੈਗਾ ਜੀ ਟੌਪਿਕ ਪੋਲਿਟੀ, ਪੋਲਿਟੀ ਇਸ਼ੂ ਲਾ ਲਓ ਚਾਹੇ Indian Polity ਲਾ ਲਓ, ਇਹਦੇ ਵਿੱਚ ਆਪਾਂ ਨੂੰ ਪੇਪਰ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ। Free YouTube channel list, free PDF Telegram channel list ਜਾਂ ਸਾਡੇ Paid course ਜਾਂ ਕੋਈ Paid ਜਿਹੜੀ ਬੁੱਕ ਲਿਸਟ ਹੋ ਗਈ ਹੈ ਨਾ ਆਪਣੀ, ਤਾਂ ਉਹਦੇ ਲਈ ਆਪਾਂ ਥਿਊਰੀ ਤੇ MCQ ਲਈ ਕੀ ਕਰ ਸਕਦੇ ਹਾਂ, ਠੀਕ ਆ ਜੀ। ਇਹ ਸਾਰੇ ਆਪਾਂ ਟੌਪਿਕ ਇਸ਼ੂ, ਜਿੱਦਾਂ ਕਿ ਪੋਲਿਟੀ ਇਸ਼ੂ ਦੀ ਇੱਕ ਵੀਡੀਓ ਇਸ ਵਾਰ ਬਣ ਗਈ, ਹਿਸਟਰੀ ਦੀ ਵੀਡੀਓ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਠੀਕ ਆ। ਸਿਨੇਮਾ, ਲਿਟਰੇਚਰ ਤੇ ਸਪੋਰਟਸ, ਇਹਦੇ ਤੇ ਆਪਾਂ ਤੁਹਾਨੂੰ ਇੱਕ ਅਲੱਗ ਵੀਡੀਓ ਬਣਾ ਦਾਂਗੇ। ਸਾਇੰਸ ਐਂਡ ਟੈਕ ਦੇ ਉੱਤੇ ਤੇ ਸਟੈਟਿਕ GK ਦੇ ਉੱਤੇ ਅੱਡ ਬਣਾਵਾਂਗੇ। ਕਰੰਟ ਅਫੇਅਰ ਦੀ ਪਹਿਲੀ ਵੀਡੀਓ ਆਪਾਂ ਬਣਾਤੀ ਹੋਈ ਆ, ਜੇਕਰ ਨਹੀਂ ਦੇਖੀ ਤਾਂ ਜ਼ਰੂਰ ਦੇਖੋ। ਇਕਨੋਮਿਕ ਇਸ਼ੂ ਹੋ ਗਿਆ, ਐਨਵਾਇਰਮੈਂਟ ਇਸ਼ੂ ਹੋ ਗਿਆ ਜਾਂ ਜੀਓਗ੍ਰਾਫੀ, ਇਹਨਾਂ ਦੇ ਉੱਤੇ ਆਪਾਂ ਅਲੱਗ-ਅਲੱਗ ਸੈਪਰੇਟ ਵੀਡੀਓ ਬਣਾਵਾਂਗੇ ਤਾਂ ਕਿ ਸਿਰਫ ਉਹੀ ਵੀਡੀਓ ਤੁਸੀਂ ਦੇਖ ਸਕੋ। ਹੁਣ ਜੀ ਅੱਜ ਦੀ ਆਪਣੀ ਵੀਡੀਓ ਤੋਂ ਆਪਾਂ ਪਹਿਲਾਂ ਫ੍ਰੀ YouTube channel ਕਿਹੜੇ-ਕਿਹੜੇ ਨੇ ਜਿਨ੍ਹਾਂ ਤੋਂ ਤੁਸੀਂ ਆਪਣੀ ਇਹ ਤਿਆਰੀ ਕਰ ਸਕਦੇ ਹੋ। ਹੁਣ ਜੀ ਪੋਲਿਟੀ ਇਸ਼ੂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆਪਣਾ ਖੁਦ ਦਾ ਚੈਨਲ ਜਿਹੜਾ ਹੈ ਨਾ, ਤੁਹਾਡਾ ਖੁਦ ਦਾ ਚੈਨਲ GK ACADEMY PUNJAB ਤੋਂ ਤੁਸੀਂ ਪੋਲਿਟੀ ਕਰ ਸਕਦੇ ਹੋ। ਬਹੁਤ ਡਿਟੇਲ ਦੇ ਵਿੱਚ ਮੈਂ ਕਰਵਾਉਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਜੇਕਰ ਇੱਕ ਵਾਰ ਇਹ ਵਾਲੀ ਪੋਲਿਟੀ ਨੂੰ ਆਪਣੀ ਨੂੰ Follow ਕਰ ਲਓਗੇ ਤਾਂ ਤੁਹਾਨੂੰ ਕੋਈ ਵੀ ਥਿਊਰੀ ਲਈ, ਠੀਕ ਆ, ਸਿਰਫ ਥਿਊਰੀ ਲਈ ਕਹਿ ਰਿਹਾ ਮੈਂ, ਥਿਊਰੀ ਲਈ ਤੁਹਾਨੂੰ ਹੋਰ ਕੋਈ ਵੀ ਬੁੱਕ Follow ਕਰਨ ਦੀ ਜ਼ਰੂਰਤ ਨਹੀਂ, ਜੇਕਰ ਤੁਸੀਂ ਟਰਸਟ ਕਰਕੇ ਕਰਨਾ ਚਾਹੁੰਦੇ ਹੋ। ਕਿਉਂਕਿ ਬਹੁਤ ਸਾਰੇ ਦੋਸਤਾਂ ਨੂੰ ਪੰਜਾਬ ਪੁਲਿਸ ਦੇ ਚਾਹੇ ਸਬ ਇੰਸਪੈਕਟਰ ਦੇ ਪੇਪਰ ਲਾ ਲਓ, ਚਾਹੇ ਤੁਸੀਂ ਲਗਾ ਲਓ ਆਪਣੇ PSSB ਦੇ ਪੇਪਰਾਂ 'ਚ ਜੋ ਜੋ ਵੀ ਪੋਲਿਟੀ ਦੇ ਕੁਐਸਚਨ ਪੁੱਛੇ ਜਾਂਦੇ ਨੇ, ਆਲਮੋਸਟ ਤੁਸੀਂ ਦੇਖੋਗੇ ਕਿ ਜੇਕਰ ਪੋਲਿਟੀ ਦੇ 8 ਕੁਐਸਚਨ ਆਏ ਨੇ ਜਾਂ ਜਿੱਦਾਂ ਕਿ ਪੰਜਾਬ ਪੁਲਿਸ ਦੇ ਵਿੱਚ 7, 8, 10, 11 ਕੁਐਸਚਨ ਵੀ ਪੁੱਛੇ ਗਏ ਸੀ ਕੁਝ ਪੇਪਰਾਂ 'ਚ, ਤਾਂ ਉਹਦੇ ਵਿੱਚੋਂ ਇੱਕ ਦੋ ਕੁਐਸਚਨ ਨੂੰ ਛੱਡ ਕੇ ਸਾਰੇ ਕੁਐਸਚਨ ਇਹਨਾਂ ਦੀ ਆਪਣੀ ਜਿਹੜੀ PDF ਆ ਉਹਨਾਂ ਦੇ ਵਿੱਚੋਂ ਹੀ ਕਵਰ ਹੋ ਰਿਹਾ, ਮਤਲਬ ਡਿਟੇਲ ਦੇ ਵਿੱਚ ਪੜ੍ਹਾਇਆ ਹੋਇਆ ਤੇ ਬਹੁਤ ਵਧੀਆ ਵਧੀਆ ਚੀਜ਼ਾਂ ਨੂੰ ਆਪਾਂ ਇਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਵਾ। ਹੁਣ ਜੀ ਇਹਦੇ ਵਿੱਚ ਪੰਜਾਬੀ ਤੇ ਇੰਗਲਿਸ਼ 'ਚ ਮਿਲੂਗਾ, ਕਿਉਂਕਿ ਮੇਨ ਬੱਚਿਆਂ ਦਾ ਇਹੀ ਹੁੰਦਾ ਕਿ ਸਾਨੂੰ ਪੰਜਾਬੀ 'ਚ ਵੀ ਮਿਲੇ, ਇੰਗਲਿਸ਼ 'ਚ ਵੀ। ਸੋ ਪੰਜਾਬੀ 'ਚ ਵੀ ਮਿਲੂਗੀ, ਇੰਗਲਿਸ਼ 'ਚ ਵੀ ਮਿਲੂਗੀ, ਠੀਕ ਆ।
YouTube ਦੇ ਉੱਤੇ ਫ੍ਰੀ ਕਲਾਸਾਂ ਪਈਆਂ ਨੇ ਜੀ, Indian Polity ਦੀਆਂ 28 ਕਲਾਸਾਂ ਨੇ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਆਪਾਂ ਪਾ ਦਾਂਗੇ, ਉਹਨੂੰ ਤੁਸੀਂ ਜਾ ਕੇ ਜ਼ਰੂਰ ਦੇਖਣਾ ਵਾ, ਵੀਡੀਓ ਚੈੱਕ ਕਰਿਓ। ਤਾਂ ਪਹਿਲੀਆਂ 3-4 ਕਲਾਸਾਂ ਇਕੱਲੀਆਂ ਪੰਜਾਬੀ ਦੇ ਵਿੱਚ ਰਿਕਾਰਡ ਹੋਈਆਂ ਸੀ, ਪਰ ਉਸ ਤੋਂ ਬਾਅਦ ਮੈਂ ਕੰਟੈਂਟ ਸਾਰਾ ਬਾਇਲੈਂਗੁਅਲ ਕਰਤਾ ਸੀਗਾ। ਸੋ ਅਗਲੀਆਂ ਕਲਾਸਾਂ ਤੁਹਾਨੂੰ ਇੰਗਲਿਸ਼ ਪੰਜਾਬੀ 'ਚ ਮਿਲਣਗੀਆਂ ਅਤੇ PDF ਤੁਹਾਨੂੰ ਇੰਗਲਿਸ਼ ਪੰਜਾਬੀ 'ਚ ਸਾਰੀਆਂ ਦੀ ਸਾਰੀਆਂ 28 ਕਲਾਸਾਂ ਦੀ ਆਪਣੀ Telegram channel GK academy Punjab ਦੇ ਉੱਤੇ ਫ੍ਰੀ ਦੇ ਵਿੱਚ ਮਿਲ ਜੇਗੀ, ਠੀਕ ਹੈ। ਇੱਥੋਂ ਤੁਸੀਂ ਕਰ ਸਕਦੇ ਹੋ। ਹੁਣ ਅੱਗੇ ਜੀ ਇਹਦੇ ਇੱਕ ਮੈਂ ਨਾ 794 MCQ mix ਕਰਵਾਏ ਹੋਏ ਨੇ, ਉਹ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਤੋਂ ਜਾ ਕੇ ਤੁਸੀਂ ਉਹਦੀ PDF download ਕਰ ਸਕਦੇ ਹੋ। ਇਹਦੇ ਵਿੱਚ 100-150 ਕੁਐਸਚਨ ਤੁਹਾਨੂੰ ਮਿਲ ਜਾਏਗਾ ਫ੍ਰੀ ਦੇ ਵਿੱਚ, 100 ਦੇ ਨੀਅਰ ਕੁਐਸਚਨ ਪੋਲਿਟੀ ਦਾ ਹੈਗਾ। ਸਿਰਫ ਕੁਇਕ ਰਿਵੀਜ਼ਨ ਲਈ ਕਹਿ ਰਿਹਾ ਮੈਂ, ਇਹਦੇ ਵਿੱਚ ਇਹ ਨਹੀਂ ਮੈਂ ਤੁਹਾਨੂੰ ਕਹਾਂਗਾ ਕਿ ਪੂਰੀ ਡਿਟੇਲ ਦੇ ਵਿੱਚ ਮੈਂ MCQ ਕਰਾਇਆ, MCQ ਨਹੀਂ ਕਰਵਾਏ ਗਏ, ਪਰ ਜਿਹੜੀ PDF ਆਪਣੀ ਥਿਊਰੀ ਆ ਉਹ ਪੂਰੀ ਡਿਟੇਲ 'ਚ ਕਰਵਾਈ ਹੋਈ ਆ, ਠੀਕ ਆ। ਫ੍ਰੀ MCQ quiz channel ਦੇ ਵਿੱਚ ਮੈਂ ਪੋਲਿਟੀ ਦੇ ਕੁਐਸਚਨ ਪਾਉਂਦਾ ਰਹਿੰਦਾ ਵਾਂ, 2000 ਕੁਐਸਚਨ ਉਹਦੇ 'ਚ ਟੋਟਲ ਕਰਵਾ ਚੁੱਕਿਆ ਵਾਂ, ਠੀਕ ਆ, GK ਤੇ ਕਰੰਟ ਅਫੇਅਰ ਦੇ। ਉਹਨੂੰ ਜ਼ਰੂਰ ਜੁਆਇਨ ਕਰੋ। ਜਦੋਂ ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚ ਇਹ ਲਿੰਕ ਮਿਲ ਜਾਏਗਾ। ਹੁਣ ਜੀ ਅੱਗੇ ਇਹ ਸੀਗਾ ਜੀ ਆਪਣਾ ਚੈਨਲ, ਠੀਕ ਆ। ਫ੍ਰੀ ਆਫ ਕਾਸਟ ਦੀ ਮੈਂ ਗੱਲ ਕਰ ਰਿਹਾ ਮੈਂ, ਫ੍ਰੀ ਆਫ ਕਾਸਟ ਦੇ ਵਿੱਚ ਤੁਸੀਂ ਆਪਣਾ ਚੈਨਲ ਜੁਆਇਨ ਕਰ ਸਕਦੇ ਹੋ। ਇੱਥੋਂ ਤੁਸੀਂ ਪੋਲਿਟੀ ਕਰ ਲਈ, ਉਸ ਤੋਂ ਬਾਅਦ ਥਿਊਰੀ ਤੁਹਾਨੂੰ ਕਿਤੋਂ ਹੋਰ ਪੜ੍ਹਨ ਦੀ ਜ਼ਰੂਰਤ ਨਹੀਂ ਪਏਗੀ, ਇਹ ਗਰੰਟੀ ਮੈਂ ਤੁਹਾਡੇ ਕੋਲੇ ਮਤਲਬ ਕਿ ਤੁਹਾਨੂੰ ਲੈਂਦਾ ਵਾਂ, ਠੀਕ ਹੈ ਜੀ। ਹੁਣ ਅੱਗੇ ਇੱਕ ਹੋਰ ਚੈਨਲ ਆ, ਜੇਕਰ ਤੁਹਾਨੂੰ ਇਹ ਨਹੀਂ ਵਧੀਆ ਲੱਗਿਆ, ਕਿਉਂਕਿ ਹਰੇਕ ਬੱਚੇ ਦੀ ਆਪਣੀ ਆਪਣੀ ਚੋਇਸ ਹੁੰਦੀ ਆ, ਕਿਸੇ ਨੂੰ ਹਿੰਦੀ ਦੇ ਵਿੱਚ ਪੜ੍ਹਨਾ ਪਸੰਦ ਆ, ਹੈ ਨਾ, ਜਾਂ ਇੰਗਲਿਸ਼ ਦੇ ਵਿੱਚ ਪੜ੍ਹਨਾ, ਵੈਸੇ ਐਕਸਪਲੇਨੇਸ਼ਨ ਹਿੰਦੀ 'ਚ ਹੋਵੇ, ਹੈ ਨਾ, ਤਾਂ ਉਹ ਕੀ ਕਰਦੇ ਨੇ, ਆਪਣੇ ਸਟੱਡੀ IQ IAS ਦੇ ਵਿੱਚ ਇੱਕ ਅਮਿਤ ਕਿਲਹੌਰ ਸਰ ਨੇ ਇੰਗਲਿਸ਼ ਅਤੇ ਹਿੰਦੀ ਦੇ ਵਿੱਚ ਇਹਨਾਂ ਦਾ ਮਤਲਬ ਕਿ ਕੰਟੈਂਟ ਪਿਆ ਵਾ। ਫ੍ਰੀ ਦੇ ਵਿੱਚ YouTube 'ਤੇ ਕਲਾਸਾਂ ਪਾਈਆਂ ਨੇ, ਪਰ ਬਹੁਤ ਜ਼ਿਆਦਾ ਕਲਾਸਾਂ ਨੇ, ਮੇਰੇ ਹਿਸਾਬ ਨਾਲ 80-82 ਕਲਾਸਾਂ ਹੋਣਗੀਆਂ। ਜੇਕਰ ਤੁਸੀਂ ਡਿਟੇਲ ਦੇ ਵਿੱਚ ਤੁਹਾਨੂੰ ਲੱਗਦਾ ਇਹਨਾਂ ਦੀ ਤੁਸੀਂ ਡੈਮੋ ਚੈੱਕ ਕਰ ਲਓ ਇੱਕ ਵਾਰ ਜਾ ਕੇ, ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਕਰੋ, ਇਹ ਵਧੀਆ ਕੰਟੈਂਟ ਕਰਵਾਇਆ ਹੋਇਆ। ਇਹ ਸਾਰੇ ਜਿੰਨੇ ਵੀ ਚੈਨਲ ਮੈਂ ਤੁਹਾਨੂੰ ਸੁਜੈਸਟ ਕਰ ਰਿਹਾ ਵਾਂ, ਇਹਨਾਂ ਦੇ ਉੱਤੇ ਮੈਂ ਰਿਸਰਚ ਕਰਕੇ ਹੀ ਤੁਹਾਨੂੰ ਦੱਸਿਆ ਨਾ, ਜਾਂ ਕਿਤੇ ਨਾ ਕਿਤੇ ਮੈਂ ਆਪਣੀ ਤਿਆਰੀ ਦੌਰਾਨ ਜਦੋਂ ਮੈਂ ਗੌਰਮੈਂਟ ਜੋਬ ਦੀ ਤਿਆਰੀ ਕਰਦਾ ਸੀ, ਉਸ ਦੌਰਾਨ ਕਿਤੇ ਨਾ ਕਿਤੇ ਇਹਨਾਂ ਤੋਂ ਕੋਈ ਨਾ ਕੋਈ ਟੋਪਿਕ ਜ਼ਰੂਰ ਪੜ੍ਹਿਆ ਹੋਇਆ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹੀ ਚੈਨਲ ਮੈਂ ਐਡ ਕੀਤੇ ਨੇ, ਜਾਂ ਜਿਨ੍ਹਾਂ ਤੋਂ ਮੈਂ ਨਹੀਂ ਵੀ ਪੜ੍ਹਿਆ ਉਹਨਾਂ ਤੋਂ ਮੈਂ ਥੋੜ੍ਹੀ ਬਹੁਤ ਰਿਸਰਚ ਕਰਕੇ ਜਾਂ ਕਿਤੋਂ ਰਿਵਿਊ ਮਿਲਿਆ, ਹੈ ਨਾ, ਉਹਨਾਂ ਦੇ ਰਿਵਿਊ ਦੇ ਮੁਤਾਬਕ ਹੀ ਆਪਾਂ ਇਹ ਚੀਜ਼ਾਂ ਨੂੰ ਐਡ ਕੀਤਾ ਵਾ, ਠੀਕ ਆ। ਫ੍ਰੀ YouTube channel ਕਲਾਸਾਂ ਤੁਸੀਂ ਕਰ ਸਕਦੇ ਹੋ। ਹੁਣ ਇੱਕ ਹੈਗੇ ਨੇ ਜੀ ਚੈਨਲ ਵਰੁਣ ਅਵਸਥੀ ਸਰ, ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਇਹ ਕਰਵਾਉਂਦੇ ਨੇ, ਬਹੁਤ ਵਧੀਆ ਟੀਚਰ ਨੇ ਇਹ। ਇਹਨਾਂ ਤੋਂ ਤੁਸੀਂ ਪੋਲਿਟੀ ਕਰ ਸਕਦੇ ਹੋ, ਪਰ ਇਹਨਾਂ ਦੇ ਨਾ ਫ੍ਰੀ ਦੇ ਵਿੱਚ ਤੁਸੀਂ ਦੇਖੋਗੇ ਪੂਰੀ ਕੰਪਲੀਟ ਪੋਲਿਟੀ ਤੁਹਾਨੂੰ ਨਹੀਂ ਮਿਲੇਗੀ, ਪਰ ਮੇਨ ਮੇਨ ਜੇਕਰ ਤੁਸੀਂ ਕਿਤੋਂ ਹੋਰ ਵੀ ਪੜ੍ਹ ਰਹੇ ਹੋ ਨਾ, ਤਾਂ ਕੁਇਕ ਰਿਵੀਜ਼ਨ ਲਈ ਤੁਸੀਂ ਇਹਨਾਂ ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ YouTube 'ਤੇ ਮੈਰਾਥਨ ਕਲਾਸਾਂ ਪਈਆਂ ਹੋਈਆਂ ਨੇ। ਜੇਕਰ ਤੁਹਾਨੂੰ ਪੋਲਿਟੀ ਕਈ ਵਾਰ ਇੱਦਾਂ ਹੁੰਦਾ ਨਾ, ਆਪਾਂ ਨੂੰ ਕਿਸੇ ਟੀਚਰ ਤੋਂ ਸਮਝ ਆਉਂਦੀ ਆ, ਕਿਸੇ ਤੋਂ ਨਹੀਂ ਆਉਂਦੀ। ਜੇਕਰ ਤੁਹਾਨੂੰ ਇਸ਼ੂ ਆ ਰਿਹਾ ਕਿਤੋਂ ਹੋਰ ਪੜ੍ਹ ਕੇ ਵੀ ਜਾਂ ਬੁੱਕ ਤੋਂ ਪੜ੍ਹ ਕੇ, ਤਾਂ ਤੁਸੀਂ ਇਹਨਾਂ ਦੇ ਮੈਰਾਥਨ ਕਲਾਸਾਂ ਲਗਾ ਲਓ ਇੱਕ ਵਾਰੀ, ਤੁਹਾਨੂੰ ਫਾਇਦਾ ਮਿਲੇਗਾ, ਠੀਕ ਆ। ਸੋ ਇਹਨਾਂ ਸਾਰਿਆਂ 'ਚੋਂ ਕੋਸ਼ਿਸ਼ ਕਰੋ ਇੱਕ ਚੈਨਲ ਨੂੰ ਹੀ ਫੋਲੋ ਕਰਨਾ, ਪਹਿਲਾਂ ਇੱਕ ਵਾਰ ਇੱਕ ਚੈਨਲ ਨੂੰ ਫੋਲੋ ਕਰੋ, ਜੇਕਰ ਤੁਹਾਨੂੰ ਫਿਰ ਵੀ ਹੈਲਪ ਨਹੀਂ ਹੋ ਰਹੀ ਫਿਰ ਦੂਜੇ 'ਤੇ ਸਵਿਚ ਕਰਿਓ, ਅਦਰਵਾਈਜ਼ ਇੱਕ ਸਿੰਗਲ ਚੈਨਲ ਨੂੰ ਫੋਲੋ ਕਰਨਾ, ਠੀਕ ਆ। ਔਰ ਇਹਦੇ ਵਿੱਚ ਮੈਂ ਵਰਡ ਐਡ ਕਰਨਾ ਭੁੱਲ ਗਿਆ, ਸੋ ਇਹ ਨਹੀਂ ਕਿ ਸਾਰੇ ਇਕੱਲੇ ਇਕੱਲੇ ਦੀਆਂ ਤੁਸੀਂ ਕਰਦੇ। ਹਾਂ, ਡੈਮੋ ਲਈ ਤੁਸੀਂ ਇੱਕ ਇੱਕ ਦੋ ਦੋ ਵੀਡੀਓਜ਼ ਚੈੱਕ ਕਰਕੇ ਤੁਸੀਂ ਅੱਗੇ ਕਰ ਸਕਦੇ ਹੋ, ਠੀਕ ਆ। ਤੇ ਇਹਨਾਂ ਦੇ ਫ੍ਰੀ ਦੇ ਟੌਪ ਦੇ ਪੋਲਿਟੀ MCQ ਇਹਨਾਂ ਦੇ ਕਰਵਾਏ ਹੋਏ ਨੇ, ਇਹ ਵੀ ਤੁਸੀਂ ਕਰ ਸਕਦੇ ਹੋ। ਵਧੀਆ ਕੁਐਸਚਨ ਹੁੰਦੇ ਨੇ ਇਹਨਾਂ ਦੇ ਵੀ ਪੇਪਰ ਦੇ ਵਿੱਚ। ਸੋ ਵਨ ਲਾਈਨਰ ਦੇ ਵਿੱਚ ਬਹੁਤ ਵਧੀਆ ਕੁਐਸਚਨ ਇਹਦੇ ਵਿੱਚ ਕਵਰ ਹੁੰਦੇ ਤੇ ਬਹੁਤ ਵਧੀਆ ਪੜ੍ਹਾਉਂਦੇ ਨੇ, ਤੁਸੀਂ ਕਰ ਸਕਦੇ ਹੋ। ਮੈਂ ਵੀ ਵਿੱਚ ਦੀ ਇਹਨਾਂ ਤੋਂ ਆਪਣੀ ਤਿਆਰੀ ਦੌਰਾਨ ਥੋੜ੍ਹੇ ਬਹੁਤ ਟੌਪਿਕਸ ਇਹਨਾਂ ਤੋਂ ਕੀਤੇ ਸੀ ਜਦੋਂ ਮੈਂ ਤਿਆਰੀ ਕਰਦਾ, ਕਿਉਂਕਿ ਕਈ ਵਾਰ ਨਾ ਬੁਕਿਸ਼ ਲੈਂਗੁਏਜ ਦੇ ਵਿੱਚ ਸਾਨੂੰ ਉਹ ਸਮਝ ਨਹੀਂ ਆਉਂਦੀ ਜੋ ਕਿ ਆਪਣੇ ਟੀਚਰ, ਤੁਹਾਡਾ ਮੈਂਟਰ ਜੇਕਰ ਤੁਹਾਨੂੰ ਬੋਲ ਕੇ ਹੈ ਨਾ ਉਹ ਚੀਜ਼ ਦੱਸਦਾ ਵਾ, ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਆਉਂਦੀ ਆ, ਤਾਂ ਤੁਸੀਂ ਕਰ ਸਕਦੇ ਹੋ ਜੀ। ਸਟੱਡੀ IQ PCS ਇਹ ਚੈਨਲ ਦਾ ਨਾਮ ਆ, ਡਾਕਟਰ ਵਿਪਨ ਗੋਇਲ ਨਾਮ ਆ, ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਕਰਵਾਉਂਦੇ ਨੇ। ਫ੍ਰੀ YouTube ਦੇ ਕਲਾਸਾਂ ਤੇ ਪਈਆਂ, ਇੱਕ ਪਲੇਲਿਸਟ ਪਈ ਆ ਜੀ। ਇਹਨਾਂ ਦੀ ਵੀ ਵੀਡੀਓਜ਼ ਸਿਰਫ 15 ਵੀਡੀਓਜ਼ ਨੇ, ਥੋੜ੍ਹੀਆਂ ਜਿਹੀਆਂ ਵੱਡੀਆਂ ਹੋਣਗੀਆਂ ਸ਼ਾਇਦ ਇਹ। Complete Indian Polity by Laxmikant by Doctor Vipan Goyal, Study IQ, ਇਹ ਸਰਚ ਮਾਰੋਗੇ ਤਾਂ 15 ਵੀਡੀਓਜ਼ ਨਿਕਲ ਆਉਣਗੀਆਂ, ਇਹ ਤੁਸੀਂ ਕਰ ਲਓ। ਥਿਊਰੀ ਦੇ ਵਿੱਚ ਇਹਨਾਂ ਨੇ ਕਰਾਈਆਂ ਨੇ, ਇਹ ਵੀ ਤੁਸੀਂ ਕਰ ਸਕਦੇ ਹੋ। ਵਧੀਆ ਇਹਦੇ ਵਿੱਚ ਮੇਨ ਮੇਨ ਸਾਰੀ ਕੰਪਲੀਟ ਨਹੀਂ I think ਇਹ ਹੋਵੇਗੀ, ਪਰ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਮੇਨ ਟੌਪਿਕ, ਜਿਹੜੇ ਜ਼ਿਆਦਾ ਹਾਈਲਾਈਟਡ ਕੁਐਸਚਨ ਪੇਪਰ ਦੇ ਵਿੱਚ ਬਣਦੇ ਨੇ, ਟੌਪਿਕ ਪੁੱਛੇ ਜਾਂਦੇ ਨੇ, ਫੰਡਾਮੈਂਟਲ ਰਾਈਟਸ ਡਿਊਟੀ ਹੋ ਗਿਆ ਹੈ ਨਾ, ਅਤੇ ਅਮੈਂਡਮੈਂਟਸ ਹੋ ਗਈਆਂ ਜਾਂ ਆਪਣੀ ਸਿਟੀਜ਼ਨਸ਼ਿਪਸ ਹੋ ਗਈਆਂ ਹੈ ਨਾ, ਇਹ ਇਹਨਾਂ ਨਾਲ ਰਿਲੇਟਡ ਤੁਹਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ। ਪਰ ਕੰਪਲੀਟ ਮੈਨੂੰ ਪੂਰਾ ਨਹੀਂ ਪਤਾ ਕਿਉਂਕਿ ਮੈਂ ਥੋੜ੍ਹੀਆਂ ਜਿਹੀਆਂ ਦੋ ਚਾਰ ਵੀਡੀਓਜ਼ ਦੇਖੀਆਂ, ਸੋ ਮੈਨੂੰ ਵਧੀਆ ਲੱਗਿਆ ਕੰਟੈਂਟ, ਇਹਦੇ ਨਾਲ ਹੀ ਤੁਹਾਨੂੰ ਮੈਂ ਇਹ ਚੀਜ਼ ਸੁਜੈਸਟ ਕੀਤੀ ਹੈ, ਤੁਸੀਂ ਕਰ ਸਕਦੇ ਹੋ। ਟੌਪ ਪੋਲਿਟੀ ਦੇ MCQ ਇਹਨਾਂ ਦੇ ਚੈਨਲ ਦੇ ਉੱਤੇ ਇਹਨਾਂ ਦਾ ਨੇਮ ਸਰਚ ਕਰਕੇ ਤੁਸੀਂ ਜੇਕਰ YouTube ਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਇਹ YouTube ਦਾ ਕੰਟੈਂਟ ਮੈਂ ਤੁਹਾਨੂੰ ਦੱਸ ਰਿਹਾ, YouTube ਦਾ ਕੰਟੈਂਟ, ਉੱਪਰ ਵਾਲੇ ਵੀ YouTube ਦਾ, ਥੱਲੇ ਵਾਲਾ ਵੀ YouTube ਦਾ, ਠੀਕ ਹੈ। ਇਹਨਾਂ ਤੋਂ ਇਹ ਚਾਰ ਚੈਨਲ ਨੇ, ਇਹਨਾਂ ਚਾਰਾਂ ਚੈਨਲਾਂ ਚੋਂ ਕਿਸੇ ਵੀ ਇੱਕ ਚੈਨਲ ਤੋਂ ਤੁਸੀਂ ਥਿਊਰੀ ਲਈ ਫੋਲੋ ਕਰ ਸਕਦੇ ਹੋ। ਸੋ ਮੇਰਾ ਤੁਹਾਨੂੰ ਪਰਸਨਲ ਓਪੀਨੀਅਨ ਇਹੀ ਹੈ ਕਿ ਥਿਊਰੀ ਲਈ ਪਲੀਜ਼ ਇੱਕ ਵਾਰੀ ਕੋਸ਼ਿਸ਼ ਕਰਿਓ ਕਿ ਆਪਣਾ ਇੱਕ ਚੈਨਲ ਨੂੰ ਇੱਕ ਵਾਰੀ ਸੁਣ ਲਿਓ, ਠੀਕ ਆ, ਕਿਉਂਕਿ ਬਾਅਦ ਵਿੱਚ ਤੁਸੀਂ ਕੋਈ ਵੀ ਬੁੱਕ ਚੱਕੋਗੇ ਤੁਹਾਨੂੰ ਬਹੁਤ ਈਜ਼ੀ ਲੱਗੇਗਾ। ਆਪਣੇ ਪਰਸਨਲ ਐਕਸਪੀਰੀਅੰਸ ਨਾਲ ਮੈਂ ਤੁਹਾਨੂੰ ਦੱਸ ਰਿਹਾ, ਕਿਉਂਕਿ ਇਹ ਥੋੜ੍ਹੇ ਟੌਪਿਕ ਇੱਦਾਂ ਦੇ ਹੁੰਦੇ ਨੇ ਕਿ ਤੁਹਾਨੂੰ ਸਮਝਣ ਦੀ ਲੋੜ ਹੁੰਦੀ ਹੈ ਐਕਸਪਲੇਨੇਸ਼ਨ ਦੇ ਨਾਲ। ਸੋ ਕੋਸ਼ਿਸ਼ ਕਰਿਓ ਕਿ ਇੱਕ ਚੈਨਲ ਨੂੰ ਕਿਸੇ ਨੂੰ ਵੀ ਫੋਲੋ ਕਰ ਲਿਓ। ਅੱਗੇ ਆ ਗਿਆ ਜੀ ਸਾਡੇ ਹੁਣ ਬੱਚਿਆਂ ਦਾ ਮੈਸੇਜ ਆਉਂਦਾ ਕਿ Paid ਬੁੱਕ ਜਾਂ ਕੋਈ ਕੋਰਸ ਜਾਂ ਨੋਟਸ ਵਗੈਰਾ, Paid ਐਪਲੀਕੇਸ਼ਨ ਜਿੱਥੋਂ ਅਸੀਂ ਐਨਰੋਲ ਕਰੀਏ, ਹੈ ਨਾ। ਸਭ ਤੋਂ ਪਹਿਲਾਂ ਜੀ ਦੋ ਬੁੱਕਸ ਆਉਂਦੀਆਂ ਨੇ, ਲੂਸੈਂਟ ਦੀ ਬੁੱਕ ਤੇ ਲੂਸੈਂਟ ਤੇ ਅਰੀਹੰਟ ਦੀ। ਇਹਨਾਂ ਦੋਨੇ ਇਕੁਅਲ ਬੁੱਕ ਨੇ। ਥਿਊਰੀ ਇਹਦੇ ਵਿੱਚ ਸਾਰੀ ਕੰਪਲੀਟ GK ਮਿਲੂਗੀ ਤੁਹਾਨੂੰ, ਪਰ ਉਹਦੇ ਵਿੱਚ ਪੋਲਿਟੀ ਦਾ ਇੱਕ ਅਲੱਗ ਤੋਂ ਚੈਪਟਰ ਬਣਿਆ ਹੋਇਆ ਵਾ ਪੋਲਿਟੀ ਦੇ। ਸੋ ਇਹਦੇ ਵਿੱਚ ਫੈਕਟ ਬਹੁਤ ਵਧੀਆ ਕਵਰ ਕੀਤੇ ਹੋਏ ਨੇ। ਸੋ ਤੁਸੀਂ ਵਨ ਲਾਈਨਰ ਦੇ ਵਿੱਚ, ਜਿੱਦਾਂ ਕਿ ਪੰਜਾਬ ਪੁਲਿਸ ਦੇ ਪੇਪਰਾਂ ਜਾਂ PSSB ਦੇ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਨੇ, ਤਾਂ ਤੁਸੀਂ ਇੱਥੋਂ ਕਰ ਸਕਦੇ ਹੋ ਲੂਸੈਂਟ ਦੀ ਬੁੱਕ ਤੋਂ ਗਰੁੱਪ ਸੀ ਦੇ ਪੇਪਰਾਂ ਲਈ, ਠੀਕ ਆ। ਗਰੁੱਪ ਸੀ ਦੇ ਪੇਪਰਾਂ ਲਈ ਜਾਂ SSC ਦੇ ਪੇਪਰ ਹੋ ਗਏ, ਇਹਨਾਂ ਤੋਂ ਤੁਸੀਂ ਕਰ ਸਕਦੇ ਹੋ। ਬਹੁਤ ਵਧੀਆ ਇਹਨਾਂ ਦਾ ਹੈਗਾ। ਥੋੜ੍ਹੀ ਬੋਰਿੰਗ ਆ ਇਹ ਕਿਤਾਬਾਂ, ਥੋੜ੍ਹੀਆਂ ਜਿਹੀਆਂ ਬੋਰਿੰਗ ਨੇ, ਪਰ ਤੁਸੀਂ ਜੇਕਰ ਘੱਟ ਸਮੇਂ ਦੇ ਵਿੱਚ ਕਵਰ ਕਰਨਾ ਚਾਹੁੰਦੇ ਹੋ, ਕਿਤੋਂ ਤੁਸੀਂ ਵੀਡੀਓ ਕਰ ਲਈ ਤਾਂ ਉਸ ਤੋਂ ਬਾਅਦ ਤੁਸੀਂ ਜਸਟ ਰਿਵਾਈਜ਼ ਕਰਨਾ, ਤਾਂ ਇਹਨਾਂ ਬੁੱਕਾਂ ਤੋਂ ਤੁਸੀਂ ਰਿਵਾਈਜ਼ ਕਰ ਸਕਦੇ ਹੋ ਅਤੇ ਫੈਕਟ ਯਾਦ ਕਰ ਸਕਦੇ ਹੋ ਆਪਦੇ ਹੱਥਾਂ ਦੇ ਨਾਲ। ਮਤਲਬ ਬੁੱਕ ਲੈ ਲਈ ਅਤੇ ਬੁੱਕ ਦੀ ਜ਼ਿਆਦਾ ਪ੍ਰਾਈਜ਼ ਵੀ ਨਹੀਂ, 150 ਤੋਂ 200 ਰੁਪਏ ਦੀ ਇੱਕ ਬੁੱਕ ਆਉਂਦੀ ਆ। ਦੋਨਾਂ 'ਚੋਂ ਇੱਕ ਬੁੱਕ ਲੈਣੀ ਆ, ਠੀਕ ਆ। ਦੋਨੇ ਨਹੀਂ ਬੁੱਕਸ ਪਰਚੇਜ਼ ਕਰਨੀਆਂ, ਦੋਨੇ ਸੇਮ ਨੇ, ਬਸ ਥੋੜ੍ਹਾ ਬਹੁਤ ਫਰਕ ਹੁੰਦਾ ਵਾ। ਸੋ ਦੋਨਾਂ 'ਚੋਂ ਇੱਕ ਬੁੱਕ ਜਿਹੜੀ ਵੀ ਤੁਹਾਨੂੰ ਅਵੇਲੇਬਿਲਟੀ ਦੇ ਅਕੋਰਡਿੰਗ ਤੁਹਾਨੂੰ ਮਿਲਦੀ ਆ, ਆਫਲਾਈਨ ਆਨਲਾਈਨ ਤੁਸੀਂ ਲੈ ਸਕਦੇ ਹੋ।
ਹੁਣ 3 ਨੰਬਰ ਤੇ ਆ ਗਿਆ ਜੀ ਉਡਾਨ। ਉਡਾਨ ਦੀ ਇੱਕ ਪੋਲਿਟੀ ਦੀ ਬੁੱਕ ਆਉਂਦੀ ਆ ਓਨਲੀ IAS ਦੀ, ਠੀਕ ਆ। ਬਹੁਤ ਵਧੀਆ ਬੁੱਕ ਆ ਜੀ, ਥਿਊਰੀ ਆ, ਬਹੁਤ ਡਿਟੇਲ ਦੇ ਵਿੱਚ ਕਰਵਾਇਆ ਹੋਇਆ ਇਹਨਾਂ ਨੇ, ਤਾਂ ਇਹ ਤੁਸੀਂ ਬੁੱਕ ਫੋਲੋ ਕਰ ਸਕਦੇ ਹੋ। ਇਹ ਨੋਟਸ, ਇਹਦੇ ਵਿੱਚ ਸਾਰੇ ਸਬਜੈਕਟ ਤੁਹਾਨੂੰ ਮਿਲ ਜਾਣਗੇ, ਪਰ ਇਹਦੇ ਵਿੱਚ ਸਿਰਫ ਪੋਲਿਟੀ ਦੀ ਬੁੱਕ ਅਲੱਗ ਤੋਂ ਆ। ਇਹਦਾ ਮੈਨੂੰ ਪ੍ਰਾਈਸ ਨਹੀਂ ਪਤਾ ਨੋਟਸ ਦਾ, ਵੈਸੇ PDF ਤੁਹਾਨੂੰ ਟੈਲੀਗ੍ਰਾਮ ਵਗੈਰਾ ਚੈਨਲਾਂ ਦੇ ਉੱਤੇ ਮਿਲ ਜਾਏਗੀ ਇੱਥੇ ਘੁੰਮਦੀ ਹੋਈ, ਤਾਂ ਤੁਸੀਂ ਇਹ ਕਰ ਸਕਦੇ ਹੋ। ਵਧੀਆ ਮਤਲਬ ਇਹਨਾਂ ਦਾ ਕੰਟੈਂਟ ਆ, ਪੂਰਾ ਡਿਟੇਲ 'ਚ ਕਰਵਾਇਆ ਹੋਇਆ, ਮਤਲਬ ਡਿਟੇਲ 'ਚ ਤੁਸੀਂ ਜੇਕਰ ਪੜ੍ਹਨਾ ਚਾਹੁੰਦੇ ਹੋ, ਜਿੱਦਾਂ ਕਿ ਗਰੁੱਪ ਬੀ ਦੇ ਵੀ ਪੇਪਰਾਂ ਲਈ ਤੁਹਾਡੇ ਲਈ ਇਹ ਸਫੀਸ਼ੀਐਂਟ ਰਹੇਗੀ ਜੇਕਰ ਤੁਸੀਂ ਇਹਨੂੰ ਫੋਲੋ ਕਰਦੇ ਹੋ। ਹੁਣ ਅੱਗੇ ਆ ਗਈ ਜੀ ਲਕਸ਼ਮੀਕਾਂਤ ਦੀ ਪੋਲਿਟੀ ਦੀ ਬੁੱਕ। ਇਹ ਬਹੁਤ ਹੀ ਜ਼ਿਆਦਾ ਮੈਂ ਕਹੂੰਗਾ ਕਿ ਬਹੁਤ ਡਿਟੇਲ 'ਚ ਕਰਵਾਇਆ, ਸਭ ਤੋਂ ਡਿਟੇਲ ਦੇ ਵਿੱਚ ਨੰਬਰ 1 'ਤੇ ਜੇਕਰ ਪੋਲਿਟੀ ਕਿਸੇ ਬੁੱਕ ਦੇ ਵਿੱਚ ਹੈਗੀ ਆ ਤਾਂ ਲਕਸ਼ਮੀਕਾਂਤ ਦੇ ਵਿੱਚ ਹੈਗੀ ਆ। ਲਕਸ਼ਮੀਕਾਂਤ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਇੰਗਲਿਸ਼ 'ਚ ਵੀ ਮਿਲੂਗੀ, ਹਿੰਦੀ 'ਚ ਵੀ ਮਿਲੂਗੀ। ਪਰ ਇਹਦਾ ਇੱਕ ਡਰੋਬੈਕ, ਮਤਲਬ ਆਪਾਂ ਥੋੜ੍ਹਾ ਇਹਨੂੰ ਇਸ ਤਰ੍ਹਾਂ ਨਹੀਂ ਕਹਿ ਸਕਦੇ, ਜਿੱਦਾਂ ਕਿ ਮੰਨ ਲਓ ਗਰੁੱਪ ਸੀ ਦੇ ਪੇਪਰ, ਉਹਦੇ ਲਈ ਤੁਸੀਂ ਲਕਸ਼ਮੀਕਾਂਤ ਪੜ੍ਹੋਗੇ ਨਾ ਤਾਂ ਤੁਸੀਂ ਬਹੁਤ ਜ਼ਿਆਦਾ ਉਲਝ ਜਾਓਗੇ, ਕਿਉਂਕਿ ਤੁਹਾਡਾ ਟਾਈਮ ਬਹੁਤ ਖਰਾਬ ਹੈ। ਕਿਉਂਕਿ ਕਈ ਵਾਰ ਨਾ ਪੇਪਰ ਦੇ ਵਿੱਚ ਸਿਰਫ 2 ਤੋਂ 3 ਕੁਐਸਚਨ ਹੀ ਪੋਲਿਟੀ ਦੇ ਪੁੱਛੇ ਜਾਂਦੇ, ਕਿਉਂਕਿ 25 ਤੋਂ 30 ਨੰਬਰ ਦੀ GK ਹੁੰਦੀ ਆ, ਜ਼ਿਆਦਾਤਰ ਸਟੈਟਿਕ GK ਪੁੱਛਦੇ ਨੇ। ਸੋ ਕਈ ਵਾਰ 2 ਤੋਂ 3 ਕੁਐਸਚਨ ਹੀ ਉਹਦੇ ਵਿੱਚ ਪੋਲਿਟੀ ਦੇ ਆਉਂਦੇ ਨੇ। ਸੋ ਇਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਤੁਹਾਡਾ ਟਾਈਮ ਵੇਸਟ ਹੋਏਗਾ। ਸੋ ਉਹਦੇ ਨਾਲੋਂ ਜ਼ਰੂਰੀ ਹੈ ਕਿ ਤੁਸੀਂ ਉੱਪਰ ਵਾਲੇ ਕੰਟੈਂਟ ਨੂੰ ਜਿਹੜਾ ਮੈਂ ਤੁਹਾਨੂੰ ਦੱਸਿਆ ਉਹਨਾਂ ਨੂੰ ਫੋਲੋ ਕਰੋ। ਇਹਨੂੰ ਤੁਸੀਂ ਜੇਕਰ ਤੁਸੀਂ ਪੂਰੀ ਡਿਟੇਲ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਜਾਂ PCS ਦੀ ਤਿਆਰੀ ਕਰਦੇ ਹੋ ਜਾਂ ਕਿਸੇ ਹੋਰ ਵਧੀਆ ਐਗਜ਼ਾਮ ਦੀ ਉੱਪਰਲੇ ਲੈਵਲ ਦੀ ਤੁਸੀਂ ਤਿਆਰੀ ਕਰਦੇ ਪਏ ਹੋ ਗਰੁੱਪ ਬੀ ਜਾਂ ਗਰੁੱਪ ਏ ਲਈ, ਉਹਦੇ ਲਈ ਤੁਸੀਂ ਇਹਨੂੰ ਫੋਲੋ ਕਰ ਸਕਦੇ। ਅਦਰਵਾਈਜ਼ ਉੱਪਰ ਵਾਲੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਇਹ ਤਿੰਨ ਤੁਸੀਂ ਬੁੱਕ ਤੋਂ ਪੜ੍ਹਨਾ ਚਾਹੁੰਦੇ ਤਾਂ ਇੱਥੋਂ ਤੁਸੀਂ ਕਰ ਸਕਦੇ ਹੋ। ਸੋ ਅਤੇ ਇੱਕ ਹੋਰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਬੱਚਿਆਂ ਦੇ ਕਿ ਅਸੀਂ ਪੋਲਿਟੀ ਲਈ ਕੋਈ ਅਲੱਗ ਕੋਰਸ ਲਈਏ। ਮੈਂ ਕਹੂੰਗਾ ਕਿ ਪੋਲਿਟੀ ਲਈ ਤੁਹਾਨੂੰ ਕੋਰਸ ਲੈਣ ਦੀ ਕੋਈ ਲੋੜ ਨਹੀਂ, YouTube ਦੇ ਉੱਤੇ ਬਹੁਤ ਕੰਟੈਂਟ ਪਿਆ ਵਾ ਫ੍ਰੀ ਦੇ ਵਿੱਚ। ਤੁਸੀਂ ਇਹ ਤਾਂ ਮੈਂ ਜਸਟ ਆਪਦੇ ਐਕਸਪੀਰੀਅੰਸ ਦੇ ਅਕੋਰਡਿੰਗ ਥੋੜ੍ਹਾ ਬਹੁਤ ਜਿੱਥੋਂ ਮੈਂ ਪੜ੍ਹਿਆ ਵਾ, ਥੋੜ੍ਹਾ ਬਹੁਤ ਜਾਂ ਜਿਹੜਾ ਮੈਂ ਰਿਸਰਚ ਕੀਤਾ ਉਹਦੇ ਅਕੋਰਡਿੰਗ ਐਡ ਕੀਤਾ ਵਾ, ਪਰ ਫ੍ਰੀ ਦੇ ਵਿੱਚ ਤੁਹਾਨੂੰ YouTube ਦੇ ਉੱਤੇ ਪੋਲਿਟੀ ਮਿਲ ਜੇ। ਇਹਦੇ ਲਈ ਤੁਹਾਨੂੰ ਅਲੱਗ ਤੋਂ Paid ਕੋਰਸ ਕਿਤੋਂ ਵੀ ਖਰੀਦ ਕੇ ਆਪਦੇ ਪੈਸੇ ਖਰਾਬ ਕਰਨ ਦੀ ਲੋੜ ਨਹੀਂ। ਬੁੱਕ ਖਰੀਦਣ ਦੀ ਲੋੜ ਹੁੰਦੀ ਆ, ਬੁੱਕ ਤੁਹਾਨੂੰ ਲੈਣੀ ਪੈਣੀ ਆ ਜਾਂ ਤੁਹਾਡੇ ਕੋਲ ਨੋਟਸ ਹੋਣ। ਜਿੱਦਾਂ ਕਿ ਮੇਰੇ ਤੁਹਾਨੂੰ ਨੋਟਸ 28 ਦੀਆਂ 28 ਕਲਾਸਾਂ ਦੀ ਮੈਂ ਇੱਕ ਤੁਹਾਨੂੰ ਪੂਰੀ PDF provide ਕੀਤੀ ਹੋਈ ਆ ਟੈਲੀਗ੍ਰਾਮ ਚੈਨਲ ਦੇ ਉੱਤੇ, ਹੈ ਨਾ, ਤਾਂ ਤੁਸੀਂ ਉੱਥੋਂ ਕਰ ਸਕਦੇ ਹੋ। Then ਇਹ ਚੀਜ਼ ਸੀਗੀ ਜੀ। ਅੱਗੇ ਆਪਾਂ ਚੱਲਦੇ ਹਾਂ ਜੀ। ਹੁਣ ਜੀ ਅੱਗੇ ਆ ਗਿਆ ਸਾਡਾ Paid MCQ book ਔਰ Paid ਨੋਟਸ। ਹੁਣ MCQ ਦੀ ਗੱਲ ਹੋ ਰਹੀ ਹੈ, ਥਿਊਰੀ ਤਾਂ ਆਪਾਂ ਉੱਪਰ ਦੇਖ ਲਈ ਹੈ ਨਾ, ਥਿਊਰੀ ਦੇ ਵਿੱਚ ਆਪਾਂ ਕਿਹਨੂੰ ਕਿਹਨੂੰ ਫੋਲੋ ਕਰਨਾ। MCQ ਦੇ ਵਿੱਚ ਇੱਕ ਘਟਨਾ ਚੱਕਰ ਦੀ ਬੁੱਕ ਆ, Indian Polity ਐਂਡ ਗਵਰਨੈਂਸ, ਬਹੁਤ ਵਧੀਆ ਬੁੱਕ ਆ ਜੀ ਇਹ। ਇਹਦੇ ਵਿੱਚ ਤੁਸੀਂ ਥਿਊਰੀ ਵੀ ਆ ਤੇ MCQ ਵੀ ਆ। ਇਹਦੀ I think ਕੋਈ ਨਾ ਇੱਕ MCQ ਦੀ ਅਲੱਗ ਤੋਂ ਵੀ ਬੁੱਕ ਆਉਂਦੀ ਆ, ਜੇਕਰ ਤੁਹਾਨੂੰ ਉਹ ਮਿਲਦੀ ਆ ਤਾਂ ਦੇਖ ਸਕਦੇ ਹੋ। ਪਰ ਇਹ ਜਿਹੜੀ ਆ ਬੁੱਕ ਆ ਨਾ, ਇੱਕ ਵਾਰ ਚੰਗੀ ਤਰ੍ਹਾਂ ਮਾਰਕੀਟ ਦੇ ਵਿੱਚ ਜਾ ਕੇ ਆਫਲਾਈਨ ਪਤਾ ਜ਼ਰੂਰ ਕਰਿਓ ਇਹ ਬੁੱਕ ਬਾਰੇ, ਕਿਉਂਕਿ ਇਹਦੇ ਵਿੱਚ ਦੋ ਤਿੰਨ ਆਪਣੇ ਆਉਂਦੇ ਨੇ ਐਡੀਸ਼ਨਸ, ਠੀਕ ਆ। ਸੋ ਦੇਖ ਕੇ ਤੁਸੀਂ ਲੈਣੀ ਆ। ਇਹਦੇ ਵਿੱਚ ਥਿਊਰੀ ਵੀ ਆਉਂਦੀ ਆ ਤੇ MCQ ਵੀ ਹੈਗੀ ਆ। ਸੋ ਕੁਇਕ ਰਿਵੀਜ਼ਨ ਲਈ ਤੁਹਾਡੇ ਲਈ ਬਹੁਤ ਵਧੀਆ ਕੁਐਸਚਨ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਸੋ ਇਹਨੂੰ ਤੁਸੀਂ ਫੋਲੋ ਕਰ ਸਕਦੇ ਹੋ MCQ ਲਈ ਤੇ ਥਿਊਰੀ ਜੇਕਰ ਦੋਨੇ ਤੁਸੀਂ ਕਰਨਾ ਚਾਹੁੰਦੇ ਹੋ ਸਿਰਫ ਇੱਕ ਬੁੱਕ ਤੋਂ। ਤੇ MCQ ਲਈ ਇਹਦੇ ਵਿੱਚ ਬਹੁਤ ਵਧੀਆ ਵਧੀਆ ਕੁਐਸਚਨ ਹੈ, ਘਟਨਾ ਚੱਕਰ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਅੱਗੇ ਆ ਗਿਆ ਜੀ ਕਿਰਨ ਪਬਲੀਕੇਸ਼ਨ।
ਕਿਰਨ ਪਬਲੀਕੇਸ਼ਨ ਦੀ ਬੁੱਕ ਦੇ SSC ਦੇ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਸਾਰੇ ਨੇ, ਠੀਕ ਆ। ਇਹਦੇ ਵਿੱਚ ਵਨ ਲਾਈਨਰ ਕੁਐਸਚਨ ਤੁਹਾਨੂੰ ਜ਼ਿਆਦਾ ਮਿਲਣਗੇ ਦੇਖਣ ਨੂੰ, ਇਹ ਤੁਸੀਂ ਫੋਲੋ ਕਰ ਸਕਦੇ ਹੋ, ਵਧੀਆ ਲੈਵਲ ਦੇ ਕੁਐਸਚਨ ਹੁੰਦੇ ਨੇ। ਸੋ ਇਹਦੇ ਵਿੱਚ ਵੀ ਤੁਹਾਨੂੰ ਕੋਈ ਹਰਜ ਨਹੀਂਗਾ। MCQ ਦੀ ਜੇਕਰ ਤੁਸੀਂ ਪ੍ਰੈਕਟਿਸ ਕਰਦੇ ਹੋ ਤਾਂ ਕਿਰਨ ਪਬਲੀਕੇਸ਼ਨ ਦੀ ਇਹ 'ਚ ਸਾਰੀ GK ਹੁੰਦੀ ਆ, ਠੀਕ ਆ, ਕੱਲੀ ਪੋਲਿਟੀ ਨਹੀਂ, ਸਾਰੀ GK, ਮਤਲਬ ਸਾਰੀ GK ਦੇ ਤੁਹਾਨੂੰ ਕੁਐਸਚਨ ਇਹਦੇ ਵਿੱਚ ਮਿਲ ਜਾਣਗੇ। 10-12 ਹਜ਼ਾਰ ਕੁਐਸਚਨ ਹੁੰਦੇ ਨੇ ਉਹਦੇ ਵਿੱਚ, ਉਹ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਕੁਐਸਚਨ ਨੇ ਉਹਦੇ ਵਿੱਚ ਅਤੇ ਕਰ ਸਕਦੇ ਹੋ ਤੁਸੀਂ ਆਪਦੀ ਸੁਵਿਧਾ ਦੇ ਮੁਤਾਬਕ। ਤੁਹਾਨੂੰ ਮੈਂ ਇਹ ਵੀਡੀਓ ਦਾ ਜਿਹੜਾ ਇਹ ਸੀਰੀਜ਼ ਸ਼ੁਰੂ ਕਰਨ ਦਾ ਮੇਰਾ ਮਕਸਦ ਇਹੀ ਆ ਕਿ ਤੁਸੀਂ ਆਪਦੇ ਮੁਤਾਬਕ ਖੁਦ ਦੇਖੋ ਕਿ ਇਹਨਾਂ ਦੇ ਵਿੱਚੋਂ ਤੁਸੀਂ ਇੱਕ ਸਿਲੈਕਟ ਕਰਨਾ ਵਾ। ਉਹ ਤੁਸੀਂ ਜਦੋਂ YouTube 'ਤੇ ਤੁਸੀਂ ਰਿਵਿਊ ਦੇਖ ਲਓ, ਆਹ ਬੁੱਕ ਨੂੰ ਸਰਚ ਮਾਰੋ, ਇਹਦਾ ਰਿਵਿਊ ਕੀ ਆ, ਵਧੀਆ ਲੱਗਿਆ ਤਾਂ ਫੋਲੋ ਕਰੋ। ਦਿਸ਼ਾ ਦੀ ਬੁੱਕ ਇੱਕ ਆਉਂਦੀ ਆ ਜੀ ਨੈਕਸਟ, 10,000 ਪਲੱਸ MCQ ਨੇ, ਜਨਰਲ ਸਟੱਡੀ MCQ ਦੀ ਮਿਕਸ ਬੁੱਕ ਆ, ਠੀਕ ਆ। ਮਿਕਸ MCQ ਨੇ ਇਹਦੇ ਵਿੱਚ, ਮਿਕਸ ਇਨ ਦੀ ਸੈਂਸ ਵੀ ਟੌਪਿਕ ਵਾਈਜ਼ ਨੇ, ਵੈਸੇ ਮਿਕਸ ਦਾ ਮਤਲਬ ਇਹ ਨਹੀਂ, ਵੈਸੇ ਟੌਪਿਕ ਵਾਈਜ਼ ਨੇ। ਟੌਪਿਕ ਮਤਲਬ ਕਿ ਜੋਗ੍ਰਾਫੀ ਦੇ ਅਲੱਗ, ਸਾਇੰਸ ਦੇ ਅਲੱਗ, ਹਿਸਟਰੀ ਦੇ ਅਲੱਗ, ਪੋਲਿਟੀ ਦੇ ਅਲੱਗ। ਇਹ ਤੁਸੀਂ ਫੋਲੋ ਕਰ ਸਕਦੇ, ਇਹਦੇ ਵਿੱਚ ਬਹੁਤ ਵਧੀਆ ਲੈਵਲ ਦੇ ਕੁਐਸਚਨ ਹੈ। ਸਟੇਟਮੈਂਟ ਬੇਸ ਗਰੁੱਪ ਬੀ ਲਈ ਵੀ ਤੁਹਾਡੇ ਇਹ ਫਾਇਦੇਮੰਦ ਰਹਿਣਗੇ। ਚਾਹੇ ਤੁਸੀਂ PPSC ਦਾ ਵੀ ਪੇਪਰ ਦੇਣਾ ਵਾ ਤਾਂ PPSC ਦੇ ਪੇਪਰ ਦੇ ਲਈ ਵੀ ਤੁਹਾਨੂੰ ਦਿਸ਼ਾ ਦੀ ਬੁੱਕ ਦੇ ਉੱਤੋਂ ਬਹੁਤ ਵਧੀਆ ਤੁਸੀਂ ਆਪਦੀ ਪ੍ਰੈਕਟਿਸ ਕਰ ਸਕਦੇ ਹੋ, ਠੀਕ ਆ। ਜਸਟ ਫੋਰ ਪ੍ਰੈਕਟਿਸ ਆ, ਪਰ ਪਹਿਲਾਂ ਇਹਨਾਂ ਬੁੱਕਾਂ ਤੋਂ ਪਹਿਲਾਂ ਤੁਹਾਡੇ ਲਈ, ਬੁੱਕਸ ਤੋਂ ਪਹਿਲਾਂ ਤੁਹਾਡੇ ਲਈ ਥਿਊਰੀ ਕਰਨੀ ਬਹੁਤ ਜ਼ਰੂਰੀ ਆ, ਠੀਕ ਆ। ਜ਼ਰੂਰ ਕਰਿਓ ਜੀ ਇਹਨੂੰ ਇੱਕ ਵਾਰੀ, ਕਿਉਂਕਿ ਇਹ ਵਾਲੀ ਬੁੱਕ ਮੈਂ ਖੁਦ ਥੋੜ੍ਹਾ ਟਾਈਮ ਪੜ੍ਹੀ ਸੀਗੀ, ਕੁਛ ਮੈਂ ਟੌਪਿਕਸ ਇਹਦੇ ਵਿੱਚੋਂ ਲਾਏ ਸੀ, ਮੈਂ ਪਰਚੇਸ ਕੀਤੀ ਸੀ ਆਪਦੀ ਤਿਆਰੀ ਦੌਰਾਨ। ਵਧੀਆ ਬੁੱਕ ਆ, ਇਹ ਤੋਂ ਤੁਸੀਂ ਫੋਲੋ। ਸੋ ਇਹ ਮੇਰਾ ਪਰਸਨਲ ਐਕਸਪੀਰੀਅੰਸ ਦੇ ਅਕੋਰਡਿੰਗ ਹੀ ਮੈਂ ਤੁਹਾਨੂੰ ਦੱਸ ਰਿਹਾ ਹਾਂ, ਠੀਕ ਆ। ਵਧੀਆ ਤੁਸੀਂ ਕਰ ਸਕਦੇ ਹੋ। ਹੁਣ GK academy Punjab ਆਪਣੇ ਚੈਨਲ ਦੇ ਉੱਤੇ ਮੈਂ ਇੱਕ Paid, ਠੀਕ ਆ, ਇਹ Paid ਦੀ ਗੱਲ ਹੋ ਰਹੀ ਆ, ਇੱਕ ਨਾ 800 MCQ ਕਰਵਾਏ ਹੋਏ ਨੇ, ਪਰ ਇਹ ਮਿਕਸ ਨੇ, ਠੀਕ ਆ, ਮਿਕਸ ਨੇ, 300 ਕੁਐਸਚਨ ਅਲੱਗ ਨੇ, ਜਿਹਦੇ ਵਿੱਚ ਕਿ ਸਟੈਟਿਕ GK ਦੇ 300 ਕੁਐਸਚਨ ਆ, ਇਹਦੀ YouTube ਤੇ ਫ੍ਰੀ ਮਿਲ ਜੇਗੀ। ਇਹ 'ਚ ਮਿਕਸ ਕੁਐਸਚਨ ਨੇ ਤੇ 500 ਕੁਐਸਚਨ ਹੈਗੇ ਨੇ ਆ ਇਹਦੇ ਵਿੱਚ, 300 ਕੁਐਸਚਨ GK ਦਾ ਵਾ, ਠੀਕ ਆ, ਮਿਕਸ, ਤੇ 200 ਕੁਐਸਚਨ ਪੰਜਾਬ GK ਦਾ। ਇਹ ਤੁਸੀਂ ਪਰਚੇਜ਼ ਕਰ, ਟੋਟਲ 800 ਕੁਐਸਚਨ ਤੁਹਾਨੂੰ ਸਿਰਫ ਤੇ ਸਿਰਫ ਇਸ ਟਾਈਮ 100 ਰੁਪੀਸ ਦੇ ਵਿੱਚ ਮਿਲਣਗੇ। 83608 66058 ਤੇ ਤੁਸੀਂ WhatsApp message ਕਰਨਾ ਤੇ ਇਸੇ ਸੇਮ ਨੰਬਰ ਤੇ ਤੁਸੀਂ Google Pay ਜਾਂ Paytm ਕਰਕੇ ਤੁਸੀਂ ਇਸੇ ਸੇਮ ਨੰਬਰ ਤੇ ਜਦੋਂ ਆਪਣਾ ਭੇਜੋਗੇ ਹੈ ਨਾ ਸਕਰੀਨਸ਼ਾਟ, ਤਾਂ ਤੁਹਾਨੂੰ PDF ਇਸੇ ਨੰਬਰ ਤੇ ਮਿਲ ਜਾਏਗੀ, ਠੀਕ ਹੈ। ਸਿਰਫ ਤੁਹਾਡਾ WhatsApp ਦੇ ਉੱਤੇ ਇਹ ਕੰਟੈਕਟ ਕਰਨਾ ਵਾ ਤੁਸੀਂ ਤਾਂ। ਪਰ ਇਹਦੇ ਵਿੱਚ ਇਕੱਲੇ ਸਿਰਫ ਤੇ ਸਿਰਫ ਕੁਇਕ ਰਿਵੀਜ਼ਨ ਲਈ ਆ, ਠੀਕ ਹੈ। ਇਹਦੇ ਵਿੱਚ ਸਿਰਫ ਮੌਕ ਟੈਸਟ ਪਰਸਨ ਲਈ ਪਰਪਸ ਲਈ ਤੁਸੀਂ ਇਹ ਕਰ ਸਕਦੇ ਹੋ। ਅਦਰਵਾਈਜ਼ ਸਿਰਫ ਇਹ ਪੜ੍ਹ ਕੇ ਤੁਸੀਂ ਇਹ ਨਾ ਸੋਚੋ ਕਿ ਇਹ ਪੜ੍ਹ ਕੇ ਤੁਹਾਡੇ ਸਾਰੀ GK ਦੀ ਤੁਸੀਂ ਤਿਆਰੀ ਕਰ ਲਈ, ਠੀਕ ਆ। ਸਾਰੀ GK ਦੀ ਤਿਆਰੀ ਕਰਨ ਲਈ ਮੈਂ ਤੁਹਾਨੂੰ ਉੱਪਰ ਵਾਲੇ ਜਿਹੜੇ 3 ਨੰਬਰ ਤੱਕ ਦੱਸੇ ਆ ਹਨਾ, ਜੇਕਰ ਤੁਸੀਂ ਵਧੀਆ ਲੈਵਲ ਦੇ ਕੁਐਸਚਨ ਕਰਦੇ ਤਾਂ ਇਹਦੇ ਨਾਲ ਹੀ ਕੋਸ਼ਿਸ਼ ਕਰੋ ਜਿੰਨੇ ਵੀ PYQ 2001 ਇਹ 'ਚ ਐਡ ਕਰਨਾ ਮੈਂ ਭੁੱਲ ਗਿਆ, ਜਿੰਨੇ ਵੀ PYQ ਤੁਸੀਂ ਐਡ ਇਹਦੇ ਵਿੱਚ ਕਰਨੇ ਨੇ ਤਾਂ ਵਧੀਆ ਲੈਵਲ ਦੇ ਤੁਹਾਨੂੰ PYQ ਇਹਦੇ ਵਿੱਚ ਮਿਲ ਜਾਣਗੇ ਜੀ। ਤਾਂ ਇਹਦੇ ਮੁਤਾਬਕ ਤੁਸੀਂ ਇਹਦੇ ਮੁਤਾਬਕ ਕਰ ਸਕਦੇ ਹੋ, ਠੀਕ ਹੈ। ਇਸ ਨੰਬਰ ਦੇ ਉੱਤੇ ਕੋਈ ਹੋਰ ਕੁਐਰੀ ਆ ਤੁਹਾਡੀ, ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਅਗਲੀ ਜਿਹੜੀ ਵੀਡੀਓ ਹੋਏਗੀ ਇੰਡੀਅਨ ਹਿਸਟਰੀ ਦੀ, ਆਪਾਂ ਵੀਡੀਓ ਜਿਹੜਾ ਟੌਪਿਕ ਹੁੰਦਾ ਉਹਦੇ ਉੱਤੇ ਆਪਾਂ ਅਲੱਗ ਬਣਾਵਾਂਗੇ। ਸੋ ਇਹ ਵੀਡੀਓ ਥੋੜ੍ਹੀ ਲੰਬੀ ਹੋ ਗਈ ਕਿਉਂਕਿ ਸਬਜੈਕਟ ਬਹੁਤ ਇੰਪੋਰਟੈਂਟ ਸਬਜੈਕਟ ਆ। ਸੋ ਤੁਹਾਨੂੰ ਸਾਰੀਆਂ ਆਪਸ਼ਨਸ ਤੁਹਾਡੇ ਸਾਹਮਣੇ ਨੇ, ਤੁਸੀਂ ਆਪਦੀ ਸਹੂਲਤ ਦੇ ਮੁਤਾਬਕ ਡੈਮੋ ਦੇਖ ਕੇ ਜਿੱਥੋਂ ਵੀ ਵਧੀਆ ਲੱਗਦਾ ਉੱਥੋਂ ਤੁਸੀਂ ਕਰੋ। ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਆ ਜੀ, YouTube channel ਨੂੰ ਆਪਣੇ ਨੂੰ, ਠੀਕ ਹੈ ਜੀ। ਤਾਂ ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਅਪਡੇਟ ਦੇ ਵਿੱਚ।